ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ ਪਿੰਡਾਂ ਵਾਲੇ ਜੱਟ ਚੱਲੇ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ ਹੋ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ। ਆਜੋ ਫਿਰ ਕਰਦੇ ਜੀ ਆਪਾਂ। ਇਹ ਕਹਿੰਦੇ ਏਸੀ ਸਰਵਿਸ ਕਰਾ ਰਹੇ ਅੱਜ ਆਪਾਂ, ਛੁੱਟੀ ਹੋਈ ਆ। ਬਾਈ ਕਹਿੰਦੇ ਕਰ ਲਈਏ। ਮੈਂ ਮੈਂ ਨਾ ਚਾਹ ਪਾਣੀ ਪੀ ਲਓ ਪਹਿਲਾਂ, ਫਿਰ ਦੇਖਾਂਗੇ ਬਾਅਦ ਚ ਕਿ ਨਹੀਂ। ਆਹ ਵੀ ਜ਼ਰੂਰੀ ਆ। ਮੈਂ ਬਾਅਦ ਚ ਪੀਣਾ ਸਟੀਲ ਵਾਲੇ ਤੇ ਮਾਤਾ ਜੀ। ਚਲੋ ਭਾਈ, ਲੈ ਬਈ ਕਹਿੰਦੇ ਵੀ ਏਸੀ ਸਰਵਿਸ ਹੋ ਰਹੀ ਅੱਜ। ਬਾਈ ਆਏ ਨੇ ਦੂਰੋਂ। ਰਾਤ ਹੀ ਸਿਆਲ ਨਾ ਗਰਮੀ ਆ ਗਈ, ਮੈਂ ਸਿਆਲੇ ਕਹਿੰਦਾ ਸੀ। ਸ਼ੱਕ ਦੇ ਵੀ ਮਿੱਤਰੋ ਕੰਮ ਹੈ
ਤੇ
ਨਾ, ਬਸ ਐਂ ਆ ਜਾਊਗਾ ਬਾਹਰ, ਐਂ ਰੱਖਿਆ ਹੋਇਆ।
ਨਾ ਤਾਰ।
ਅੱਛਾ, ਤਾਰਾਂ ਖੋਲ੍ਹਣੀਆਂ। ਠੀਕ ਹੈ, ਠੀਕ ਹੈ, ਨਾ ਜ਼ਰੂਰੀ ਆ।
ਇਹ ਵੇਟਰੀ ਮੋਰੀ ਖੋਲ ਦੇ ਜਿੰਦੇ ਦੇ।
ਛਿਪਕਲੀ ਵੜ ਗਈ ਜੀ। ਬੱਲੇ ਬਾਈ।
ਕੋਈ ਨਾ ਵੀ ਉਹਨੂੰ ਛੱਡ ਦਿਓ ਤੁਸੀਂ, ਰਹਿਣ ਦਿਓ।
ਹੈਂ?
ਇਹਨਾਂ ਨੂੰ ਰਹਿਣ ਦਿਓ, ਕੋਈ ਨਾ ਰਹਿਣ ਦਿਓ।
ਅੱਛਾ,
ਚੱਲ ਲਾ ਦੇ, ਲਾ ਦੇ, ਲਾਣੀ ਹੈ ਫਿਰ।
ਬਾ ਕੋਈ ਨਾ ਜੀ।
ਉਹ ਕੀ ਗਿਰਿਆ ਬਾਹਰ? ਬੁੱਧ ਗਿਰੀ ਹੋਣੀ। ਜ਼ਿਆਦਾ ਕਰਦਾ ਤਾਂ ਹਨੇਰੀ ਨੂਰੀਆਂ ਆਉਂਦੀਆਂ ਹਨਾ।
ਹੂੰ ਦੇਖੀ ਮੈਨੂੰ
ਛਿਪਕਲੀ।
ਉਹ ਦੇਖ ਲਿਆ ਉੱਪਰ ਕਹਿੰਦਾ ਕੱਢਣ ਲੱਗਾ ਨਾ, ਛਾਲ ਜੀ ਮਾਰ ਜਾਂਦੀ ਆ।
ਚੱਲ ਕੋਈ ਨਹੀਂ, ਛਾਲ ਮਾਰਦੀ, ਉਹ ਵੀ ਡਰਦੀ ਆ ਆਪਣੇ ਤੋਂ।
ਆਪਾਂ ਉਹਦੇ ਡਰੀ ਜਾਂਦੇ।
ਹੋਰ।
ਚੱਲ ਬਸ ਕਰ।
ਮਾਰ ਲਾਂਗੇ।
ਅੱਛਾ, ਆ ਗਈ।
ਆ ਰਹੀ, ਇੱਕ ਮਿੰਟ ਖੜ ਜਾ। ਠੀਕ
ਅੰਦਰ ਵੜੀ ਗਈ।
ਅੰਦਰ ਕਰੋ ਥੋੜਾ ਜਿਹਾ।
ਇਹ ਅੰਦਰ ਨਾ ਵੜ ਜੇ ਕਿਤੇ, ਔਖਾ ਹੋ ਗਿਆ ਫਿਰ।
ਜਾਂ ਬਾਹਰ ਵਗ ਜਾ
ਗਈ ਬਾਹਰ ਗਈ ਗਈ ਗਈ
ਹੈਂ,
ਫਿਰ ਜਾ।
ਬਾਹਰ ਗਈ। ਚੱਕ ਫਟਾਫਟ ਚੱਕ, ਫਿਰ ਅੰਦਰ ਆ ਗਈ।
ਬਾਹਰ ਗਈ।
ਇੱਧਰ ਨੂੰ ਕਰ ਮਾੜਾ ਤੇਰੇ ਤੇ।
ਪਿੱਛੇ ਤਾਂ ਨਹੀਂ ਬੈਠੀ ਕਿਤੇ?
ਗਈ ਬਾਹਰ ਗਈ।
ਦੇਖ ਵੀਰੇ, ਫਿਰ ਮੋਰੀ ਲੱਗ ਝਾੜ ਦੇ ਬਾਹਰ।
ਹਵਾ ਕੰਪਰੈਸਰ ਲੈ ਰਹੇ ਮੜੇ ਹਵਾ ਵਾਲਾ।
ਨਾ ਵੀਰੇ,
ਅੰਦਰ ਨੂੰ ਫਿਰ ਪਾਣੀ ਮਾਰਦੇ।
ਉਹ ਸਾਫ਼ ਕਰਦਾ ਸੀ, ਕੋਈ ਨਹੀਂ ਆਈ। ਪਾਣੀ ਮਾਰ ਕੇ ਕਰਦਾ ਸੀ।
ਬਸ ਠੀਕ ਆ।
ਲੈ ਭਾਈ, ਏਸੀ ਦੀ ਹੋ ਜੂਗੀ ਸਰਵਿਸ।
ਪੈਰ ਤਾਂ ਆਊਗਾ।
ਚੱਕ ਦੇ ਕੰਮ।
ਪੂਰੇ ਰੱਖਣਾ ਟੱਪ ਪੂਰਾ ਰੱਖਣਾ, ਟੁੱਟੀ ਤਾਂ ਉਰੇ ਵੀ ਹੈ ਪਰ ਬਾਹਰ।
ਬਾਈ ਇੱਧਰ ਨੂੰ ਪਾਣੀ ਲੱਗ ਗਿਆ।
ਆ ਉੱਥੇ ਰੱਖਣਾ, ਉੱਥੇ ਰੱਖ ਲਓ, ਰੋਡ ਦੇ ਪਾਣੀ ਥੱਲੇ ਚਲੇ ਜਾਊਗਾ।
ਮੈਂ ਬੰਦ ਕਰ ਦਿਆਂ ਕਿ ਲੋੜ ਹੁੰਦੀ?
ਨਾ ਰਹਿਣ ਦੇ, ਖੁੱਲ੍ਹਾ ਕੋਈ ਚੱਕਰ ਨਹੀਂ।
ਮੈਂ ਇੱਧਰ ਨਾ ਕਰੀ ਵੀਰੇ ਤੂੰ ਯਾਰ, ਪਰ ਐ ਰੱਖੀ ਨਾ।
ਨਾ ਨਾ,
ਤੇਰਾ ਮੂੰਹ ਤਾਂ ਅੱਗੇ ਲਿਆਏਗਾ ਬਈ।
ਮੇਰਾ ਮੂੰਹ ਤਾਂ ਲਿਆਉਣਾ ਹੈ ਆਪਾਂ ਨੇ।
ਤੈਨੂੰ ਅੱਗੇ ਅੱਗੇ ਫੇਮਸ ਵੀ ਕਰਨਾ।
ਇਹਦਾ ਸੈਂਸਰ ਦਾ ਕੋਈ ਚੱਕਰ ਨਹੀਂ।
ਉਹ ਤਾਂ ਇਹਦਾ ਪਾਣੀ ਮੈਂ ਹੀ ਰਹਿੰਦਾ, ਗਿੱਲੀ ਹੁੰਦੀ ਹੈ ਯਾਰ।
ਹੂੰ ਲੈ ਭਾਈ, ਕਹਿੰਦੇ ਅੱਜ ਹੋ ਗਈ ਏਸੀ ਸਰਵਿਸ। ਆ ਕਿੰਨੇ ਦੀ ਆਂਦੀ ਹੈ ਮੋਟਰ ਜੀ ਯਾਰ?
ਹਾਂ ਬੋਲੀ ਸੱਤ ਅੱਠ ਹਜ਼ਾਰ ਦੇ।
ਮੋਟਰ ਮੋਟਰ ਸਾਹਿਬ ਤੁਹਾਨੂੰ ਠੀਕ ਹੈ ਨਾ?
ਹਾਂ, ਮੋਟਰਸਾਈਕਲ ਕਰ।
ਟੁੱਟੀ ਖੋਲ ਕੇ ਰੱਖਣਾ।
ਹਾਂ ਹਾਂ, ਥੋੜੀ ਹੋ।
ਦੁਪਹਿਰੇ ਫੋਨ ਕਰਿਆ ਤਾਂ ਮੈਂ ਕਿੱਥੇ ਆ? ਚਲੋ ਕਿੱਲੇ ਤੇ ਮੈਂ ਕਿਹਾ ਮੈਂ ਕਿਹਾ ਫੋਨ ਕਰਿਆ ਤੈਨੂੰ। ਕਿਆ ਯਾਰ ਪੀਂਤੇ ਤੁਸੀਂ ਪੀ ਕੇ ਆਏ।
ਪੂਰਾ
ਯਾਰ ਮੈਂ ਆਂਦਾ ਯਾਰ ਘੰਟੇ ਕੁ ਤੱਕ ਨੂੰ। ਹਾਂ, ਹੁਣ ਕਿੱਥੇ ਕਿੱਥੇ ਹੋ? ਅੱਛਾ, ਮੈਂ ਕਿਹਾ ਕਰ ਲੈਂਦੇ ਕਰ ਲੈਂਦੇ।
ਬੁਰਸ਼ ਨਹੀਂ ਹੁੰਦਾ, ਬੁਰਸ਼ ਬੁਰਸ਼ ਦਾ। ਹਾਂ
ਬਸ ਬਸ, ਇਹ ਬੁੱਸ ਦਾ ਹੀ ਕਾਮਯਾਬ ਹੈ।
ਮੇਰੇ ਪਾ ਹੈਗੇ ਆ, ਉਹ ਮੇਰੇ ਪਾ ਹੈਗੇ ਆ, ਹੈਗਾ ਚਾਰ ਪੰਜ ਚਾਰ ਪੰਜ ਹਜ਼ਾਰ
ਤੇ ਬੁਰਸ਼ ਜਿਹਾ ਹੁੰਦਾ ਉਹਦੇ ਨਾਲ ਠੀਕ ਜਿਹਾ ਹੋ ਜਾਂਦਾ ਬੁਰਸ਼ ਨਾਲ।
ਹੈ ਵੀਰੇ। ਬੁੱਸ ਜ਼ੋਰ ਯਾਰ, ਜ਼ੋਰ ਜਿਹਾ ਨਹੀਂ ਪੈਂਦਾ ਬੁੱਸ ਗਲੇਸਿੰਗ ਦਾ, ਪੂਰਾ ਜ਼ੋਰ ਹੱਥ ਖਾ ਜੀ।
ਲੈ
ਹੂੰ
ਅੱਛਾ ਅੱਛਾ, ਮੈਂ ਧੁੱਪ ਦੇਖਣੀ ਤਾਂ
ਹੂੰ
ਉਹ ਰੰਗ ਪਰ ਭਰ ਦੂਗਾ ਰੰਗ ਉਹ ਬਾਹਰ ਹੀ ਬਾਹਰ ਰੰਗ ਪਰ ਭਰ ਦੂਗਾ।
ਕਿਹੜੇ ਨਾ ਕਿਹੜੇ ਰੰਗ?
ਬਾਹਰ ਹੋ ਆਹ
ਨਾ ਕੋਈ ਚੱਕਰ ਨਹੀਂ, ਪਾਣੀ ਬਾਹਰ ਨਹੀਂ ਜਾਣਾ ਉਰੇ।
ਮੌਸਮ ਆ ਵਧੀਆ ਜਿਹਾ ਹੋ ਜਾਊਗਾ।
ਅੱਛਾ, ਇਹਨੂੰ ਪਾਣੀ ਲੈਣਾ ਚਾਹੀਦਾ ਹੈ।
ਹਾਂ, ਮੋਟਰ ਹੁੰਦੀ ਆ ਉਹ ਤਾਂ ਵਾਟਰ ਪ੍ਰੂਫ ਹੁੰਦੀ ਆ ਮੋਟਰ। ਇਹ ਪ੍ਰੈਸ਼ਰ ਸੁੱਕਾ ਹੁੰਦਾ ਨਾ, ਮੀਂਹ ਮੂੰਹ ਚ ਇੰਨਾ ਏਸੀ ਦਾ ਬਾਹਰ ਹੀ ਰਹਿੰਦਾ।
ਹੂੰ ਦੇਖ ਲੈ ਕੀ ਚੀਜ਼ ਬਣਾਈ ਹੋਈ ਹੈ, ਕਿਵੇਂ ਠੰਡਾ ਕਰਦਾ,
ਉਰੀ ਕਰਦੀ ਏਸੀ ਕਰਨੀ ਕਿ ਉਰੀ ਕਰਦੀ ਹੈ। ਹਾਂ,
ਬਾਹਰ ਨੂੰ ਪਾਣੀ ਵੀ ਕੱਢਦਾ।
ਲੈ ਉਹ ਪਹਿਲਾਂ ਇਹ ਚੱਕ ਪਏ ਸੀ, ਬਾਹਰ ਕਢਾ ਲਾ, ਉਰੇ ਕਢਾ ਲਾ ਕੋਈ।
ਠੀਕ ਆ। ਉਰੀ ਹੁਣ ਕਿ ਪਾਣੀ ਬਾਹਰ ਜਾ ਜਾਊਗਾ।
ਗਾਇ ਬਣ ਗਿਆ ਇੰਟਰਕੂਲਰ ਹੈ।
ਆਪਣਾ ਨੂੰ ਉਹ ਗੇਟ ਆਇਆ ਮੀਟਰ।
ਸੰਦੀਪ ਉਰੇ ਮਾਰ ਪਾਣੀ ਦਾ
ਹੈਗਾ ਹੈਗਾ ਹਾਂ ਹੈਗਾ।
ਕੋਈ ਫਿਲਟਰ ਵਾਲੇ ਠੰਡ ਤੋਂ ਬਣਾਉਣੀ ਆ ਨਾ। ਨਹੀਂ ਆਈ ਫਿਲਟਰ ਹੈਂ।
ਇਹ ਗਰਮ ਹੁੰਦੀ ਹੈ ਜ਼ਿਆਦਾ, ਉਹ ਅਗਲੇ ਨੇ ਬਣਾਈ ਹੈ। ਜੇ ਨਾ ਉਹ ਜੇ ਸਾਫ ਹੋਈ ਤਾਂ ਵੀ ਉਹ ਵੀ ਚੱਕਣਾ ਇਹ ਗਰਮ ਹੁੰਦੀ ਆ, ਆਹ ਵੀ ਠੰਡੀ ਹੁੰਦੀ ਆ।
ਕਿੰਨਾ ਕਿੰਨਾ ਚੱਕਰ ਪਿਆ ਇਹਨਾਂ ਨੂੰ।
ਹਾਂ, ਇਹ ਜ਼ਿਆਦਾ ਬਰੀਕ ਵੀ ਹੁੰਦੀ ਹੈ ਨਾ।
ਜੇ ਤੇ ਮੈਂ ਕਰ ਉਹਦੇ ਆਪ ਪੈਕ ਕਰ ਦੇ ਤੇ
ਘਟ ਗਿਆ ਪਾਣੀ।
ਬਸ ਕਰਦਾ ਬਸ ਇਹਨੂੰ ਜਿਹੜੇ ਹੋ ਗਿਆ।
ਮੈਂ ਬਾਈਆਂ ਦੇ ਸ਼ਕਲਾ ਕੰਮ ਕਰਤਾ ਫਿੱਟ। ਹੋਰ ਵੀ ਆ ਕੋਈ ਇਹਦੇ ਬਾਅਦ? ਹੈਂ, ਇਹਦੇ ਬਾਅਦ ਇੱਕ ਇਹ ਘਰ ਆ, ਹੋਰ ਵੀ ਇਹ ਕੋਈ?
ਹਾਈ ਨਾ ਜੀ, ਕਰਨਾ ਤਾਂ ਹੋਰ ਹੈ, ਬਸ ਉਹਨੂੰ ਫੋਨ ਹੀ ਨਹੀਂ ਕਰਦੇ ਫਿਰ।
ਹੂੰ
ਇੱਕ ਕਹਿ ਰਹੇ ਨੇ ਕਰਨ ਨੂੰ ਪੂਰੀ ਤੁਹਾਡੇ ਪਿੰਡ ਮਾਈ ਹੋਈ, ਫਿਰ ਆਪਾਂ ਫੋਨ ਹੀ ਨਹੀਂ ਕਰਦੇ ਉਹਨੂੰ, ਕਾਹਨੂੰ ਕਰਨਾ ਫਿਰ ਜਦੋਂ ਉਹ ਸਾਹਮਣੇ ਵਾਲਾ ਕਰਦਾ ਟਾਈਮ ਜ਼ਿਆਦਾ ਹੋ ਜਾਊਗਾ ਨਾ।
ਕਿੱਥੇ? ਕਿਉਂ ਨਾ ਫਿਰ ਕਿਉਂ ਕਰਦੇ ਹੁਣ ਆਏ ਰਹਿ ਗਏ ਹੈਂ?
ਹਾਂਜੀ, ਪਾਣੀ ਮਾਰਤਾ ਜੀ। ਇਹ ਨਿਕਲਦਾ ਨਹੀਂ ਹੁੰਦਾ ਜੀ, ਆਹੀ ਵਿੱਚੋਂ ਨਿਕਲਦਾ ਹੁੰਦਾ ਜੀ।
ਉਸ ਬਾਈ ਦੀ ਪਹਿਲਾਂ ਵੀਡੀਓ ਬਣਾਈ ਸੀ ਹੈ, ਦੇਖਿਆ ਕਿਵੇਂ ਦੀ ਉਸ।
ਮੈਂ ਆਰਾਮ ਕੇ ਕਰੀ। ਹਾਂ ਹਾਂ, ਪਿੱਛੇ ਜਾ ਰਿਹਾ, ਪਿੱਛੇ ਜਾ ਰਿਹਾ ਉਹ। ਹੌਲੀ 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 ਚੱਕ ਕੇ ਕਰੀ, ਕਹਿੰਦੇ ਪਿੱਛੇ ਲੰਘ ਗਿਆ ਨਾ।
ਹੂੰ
ਹਾਂ
ਹੋਰ ਮੈਂ ਕਰਦਾ ਕਰਦਾ ਅੱਗੇ
ਬਸ ਬਸ ਬਸ, ਕੋਈ ਚੱਕਰ ਨਹੀਂ, ਇੰਨਾ ਠੀਕ ਹੈ।
ਰਹਿਣ ਦੇ ਬਸ ਜੀ।
ਟੇਢਾ ਤਾਂ ਨਹੀਂ ਹੋ ਗਿਆ? ਟੇਢਾ ਹੋਇਆ ਇੱਧਰ ਜ਼ਿਆਦਾ ਵਗ ਗਿਆ, ਇੱਧਰ ਘੱਟ ਆ।
ਇੱਧਰ ਜ਼ਿਆਦਾ ਹੋ ਗਿਆ। ਹਾਂ, ਕੋਈ ਨੀ, ਬਾਹਰੋਂ ਕਰ ਦਿੰਦਾ ਮੈਂ, ਉਹ ਡੱਬੀ ਜਿਹੀ ਪਾ ਕੇ ਆਉਂਦਾ।
ਕਰ ਸਕਦੇ।
ਉਹਨਾਂ ਦਾ ਕਿਹਾ ਸੀ ਨਾ ਮੈਂ
ਖਿੱਚਣਾ ਪੈਣਾ ਮਨਦੀਪ ਅੰਦਰੋਂ।
ਨਾ ਮੈਂ ਕਮਾ
ਅੰਦਰ ਨੂੰ ਖਿੱਚਿਆ ਜਾਊਗਾ।
ਹੈਂ,
ਹਾਂ ਹਾਂ, ਹੋ ਜੂਗਾ ਅੰਦਰੋਂ, ਹੱਥ ਪਾ ਕੇ ਥੱਲੇ ਨੂੰ।
ਆ ਰਿਹਾ ਅੰਦਰ ਆ ਰਿਹਾ।
ਆਹ ਚੀਜ਼ ਹੋ ਜਾਂਦੀ ਹੈ।
ਮੇਰਾ ਪਾਣੀ ਕਿੱਧਰ ਤੇ, ਮੇਰਾ ਪਾਣੀ ਕਿੱਧਰ ਨੂੰ
ਚਾਲੂ ਕਰ ਜਾਣਾ ਬਾਈ।
ਹਾਂ ਮਨਦੀਪ,
ਹਲਕਾ ਖਿੱਚੀ, ਪ- ਪਰਲੀ ਸਾਈਡ ਤੇ।
ਹੈਗਾ ਹੈਗਾ ਫਰਕ ਹੈਗਾ ਕਿ ਐਵੇਂ ਲੱਗ ਜੂਗਾ?
ਅੱਗੇ ਨੂੰ ਕਰ ਦੇ।
ਆਹੀ ਆ ਉਰੀ ਆ ਤੇਰੇ ਕੋਲ।
ਬਸ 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 ਹੋ ਗਿਆ।
ਦੇਖ ਵੀਰੇ, ਉਹ ਤੂੰ ਕਿਉਂ ਖਿੱਚ ਰਿਹਾ ਨਾ? ਤੂੰ ਅੰਦਰ
ਇਹ
ਉਹ ਨਹੀਂ ਲਾਣਾ।
ਉਹ ਤਾਂ ਮੈਂ ਆਪੇ ਲਾ ਦਾਂ, ਤੂੰ ਬਾਹਰ।
ਦੇਖੀ ਇੱਧਰ ਨੂੰ ਇੱਧਰ ਨੂੰ ਬੱਤੀ ਕਿੱਥੇ ਵਿੱਚ।
ਦਸ
ਹੂੰ, ਠੀਕ ਆ ਵੇ।
ਸਾਫ ਹੈ ਵੀ।
ਲੋ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਬਲੌਗ, ਤੇ ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ, ਤੇ ਵੀਡੀਓ ਨਾਲ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਆਉਣੀ ਤੋਂ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਕਰਦੇ ਹਾਂ ਆਪਾਂ ਬਲੌਗ ਦਾ ਇੱਥੇ ਐਂਡ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ ਜੀ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਰਾਹੀਂ। ਹੱਸਦੇ ਵੱਸਦੇ ਰਹੋ, ਰੱਬ ਤਰੱਕੀਆਂ ਦੇਵੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ।